ਕਿਸੇ ਨੇ ਕਿਸੇ ਨੂੰ ਕਿਹਾ, ਕਹਿੰਦਾ ਹੋ ਦੇਖ ਓਏ, ਕੁੱਤਾ ਤੇਰਾ ਕੰਨ ਲੈ ਗਿਆ। ਉਹਨੇ ਪਤੰਦਰ ਨੇ ਆਪਣਾ ਕੰਨ ਨਹੀਂ ਦੇਖਿਆ, ਕੁੱਤੇ ਵੱਲ ਨੂੰ ਭੱਜ ਲਿਆ। ਬਾਈ ਜੀ ਉਹੀ ਗੱਲ ਆ ਆਪਣੇ ਦੇਸ਼ 'ਚ ਤਾਂ। ਕੱਲ੍ਹ ਜਿਹੜਾ ਪੈਟਰੋਲ ਪੰਪਾਂ ਉੱਤੇ ਗਾਹ ਪਿਆ ਬਾਈ, ਉਹ ਇਹੀ ਗੱਲ ਨੂੰ ਦਰਸਾਉਂਦਾ। ਮੇਰੇ ਵਰਗੇ ਨੂੰ ਜਿਹਨੂੰ ਪੈਟਰੋਲ ਦੀ ਕਿਤੇ ਮਹੀਨੇ 2 ਮਹੀਨਿਆਂ ਬਾਅਦ ਲੋੜ ਪੈਂਦੀ ਆ, ਜਿਹੜਾ ਬਹੁਤ ਘੱਟ ਮੋਟਰਸਾਈਕਲ ਚਲਾਉਂਦਾ ਜਾਂ ਬਹੁਤ ਘੱਟ ਵਹੀਕਲ ਚਲਾਉਂਦਾ, ਉਹ ਵੀ ਪਤੰਦਰ ਬਸ ਇੱਕ ਦੂਜੇ ਤੋਂ ਮੂਹਰੇ ਹੋ ਹੋ Petrol pump ਤੋਂ ਪੈਟਰੋਲ ਐਂ ਪਵਾ ਰਿਹਾ ਸੀ ਜਿਵੇਂ ਦੀਵਾਲੀ ਦਾ ਬੋਨਸ ਮਿਲਦਾ ਹੁੰਦਾ। ਪਤੰਦਰਾਂ ਨੇ, ਲੋਕਾਂ ਨੇ Petrol pump ਦਾ ਅੰਦਰ ਸੁਕਾਤਾ, ਜਾਣੀ ਜਿੰਨਾ ਚਿਰ ਜਮਾਂ ਪੈਟਰੋਲ ਪੰਪਾਂ ਤੋਂ ਤੇਲ ਖਤਮ ਨਹੀਂ ਹੋਇਆ ਓਨਾ ਟਾਈਮ ਬਾਈ ਲੋਕ ਲਾਈਨਾਂ 'ਚ ਲੱਗ ਲੱਗ ਕੇ, ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗ ਲੱਗ ਕੇ ਪੈਟਰੋਲ ਪਵਾਉਂਦੇ ਰਹੇ। ਹੱਦ ਹੋ ਗਈ ਯਾਰ। ਇੱਕ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਗੱਲ ਕੀ ਹੋ ਗਈ ਯਾਰ, ਕਿਉਂ ਪੈਟਰੋਲ ਪਿੱਛੇ diesel ਪਿੱਛੇ ਇੰਨੀ ਭੱਜ ਦੌੜ ਹੋ ਰਹੀ ਆ? ਕਹਿੰਦਾ ਬਾਈ ਪਤਾ ਨਹੀਂ, ਪਰ ਮੈਂ ਤੈਨੂੰ ਇੱਕ ਗੱਲ ਦੱਸਤੀ, ਵਧੀਆ ਰਹੇਗਾ, ਆਪਦਾ ਮੋਟਰਸਾਈਕਲ ਚੱਕ ਲਿਆ, ਪੈਟਰੋਲ ਪਵਾ ਲਾ। ਆਪਣੇ ਵਾਲਾ ਘੁੱਤਰੂ ਪਤੰਦਰ ਸਾਈਕਲ ਡੱਕਰੀ ਆਵੇ, ਹੱਥ ਦੇ ਵਿੱਚ ਗੇਲਣ। ਉਹ ਮੈਂ ਕਿਹਾ ਘੁੱਤਰੂ ਕਿੱਧਰ ਨੂੰ ਏ? ਕਹਿੰਦਾ ਬਾਈ ਤੈਨੂੰ ਨਹੀਂ ਪਤਾ ਬਾਵੇ, ਪੈਟਰੋਲ ਪਵਾਉਣ ਚੱਲੇ ਆ। ਮੈਂ ਕਿਹਾ ਯਾਰ ਪੈਟਰੋਲ ਪਵਾਉਣ ਚੱਲੇ ਆ, ਉਹ ਸਾਈਕਲ ਤੇ ਮੋਟਰਸਾਈਕਲ ਲੈ ਜਾਂਦਾ। ਉਹ ਕਹਿੰਦਾ ਬਾਵੇ ਕੀ ਦੱਸਾਂ, ਮੇਰੇ ਨਾਲ ਤਾਂ ਬਾਹਲੀ ਭੈੜੀ ਹੋਈ। ਮੈਂ ਕਿਹਾ ਕਿਵੇਂ? ਕਹਿੰਦਾ ਮੇਰੇ ਮੋਟਰਸਾਈਕਲ ਦੇ ਵਿੱਚ ਥੋੜ੍ਹਾ ਜਿਹਾ ਪੈਟਰੋਲ ਸੀ। ਮੈਂ ਕਿਹਾ ਅੱਛਾ। ਕਹਿੰਦਾ ਜਦੋਂ ਮੈਂ ਗੱਲ ਸੁਣੀ ਵੀ ਲੋਕ ਪੈਟਰੋਲ ਪੰਪਾਂ ਦੇ ਉੱਤੇ ਤੇਲ ਪਵਾਉਣ ਲੱਗ ਗਏ, ਪੈਟਰੋਲ ਪਵਾਉਣ ਲੱਗ ਗਏ, ਪੈਟਰੋਲ ਖਤਮ ਹੋ ਜੂ, ਕਹਿੰਦਾ ਫਿਰ ਮੈਂ ਆਪਣਾ ਮੋਟਰਸਾਈਕਲ ਚੱਕਿਆ, ਮੈਂ 5-7 ਪੈਟਰੋਲ ਪੰਪਾਂ 'ਤੇ ਗੇੜੇ ਕੱਢੇ। ਮੈਂ ਕਿਹਾ ਫੇਰ ਤੇਲ ਮਿਲ ਗਿਆ? ਕਹਿੰਦਾ ਤੇਲ ਤਾਂ ਨਹੀਂ ਮਿਲਿਆ ਯਾਰ, ਪਰ ਜਿਹੜਾ ਮੋਟਰਸਾਈਕਲ ਦੇ ਵਿੱਚ ਸੀ ਉਹ ਮੁੱਕ ਗਿਆ। ਕਹਿੰਦਾ ਸਹੁੰ ਵਾਲਾ ਬਈ ਰੋੜ ਕੇ ਲੈ ਕੇ ਆਇਆ ਸੀ। ਕਹਿੰਦਾ ਫੇਰ ਮੈਂ ਸੋਚਿਆ ਵੀ ਪੈਟਰੋਲ ਤਾਂ ਕਿਸੇ ਵੀ ਹਾਲਤ ਦੇ ਵਿੱਚ ਲੈਣਾ ਹੀ ਲੈਣਾ। ਕਹਿੰਦਾ ਬਾਵੇ ਫਿਰ ਹੁਣ ਮੈਂ ਚੱਕ ਲਿਆ ਸਾਈਕਲ ਤੇ ਹੱਥ 'ਚ ਮੇਰੇ ਗੇਲਣ, ਹੁਣ ਮੈਂ ਸਾਰੇ ਪੈਟਰੋਲ ਪੰਪਾਂ 'ਤੇ ਗੇੜਾ ਦਊਂ, ਕਿਤੋਂ ਨਾ ਕਿਤੋਂ ਤਾਂ ਪੈਟਰੋਲ ਮਿਲੂਗਾ ਹੀ ਮਿਲੂਗਾ। ਬਾਈ ਉਹ ਤੋਂ ਬਾਅਦ ਮੈਂ ਸੋਚਿਆ ਵੀ ਯਾਰ ਮੈਂ ਵੀ Petrol pump 'ਤੇ ਜਾ ਕੇ ਦੇਖਾਂ ਵੀ ਗੱਲ ਕੀ ਆ। ਬਾਈ Petrol pump ਦੇ ਉੱਤੇ ਰੇਲ ਗੱਡੀ ਤੋਂ ਲੰਬੀ ਲਾਈਨ ਗੱਡੀਆਂ ਦੀ ਲੱਗੀ ਹੋਈ, ਇੱਕ ਦੂਜੇ ਤੋਂ ਮੂਹਰੇ ਹੋ ਹੋ ਲੋਕ ਪੈਟਰੋਲ diesel ਪਵਾਈ ਜਾਣ। ਇੱਕ ਤਾਂ ਪਤੰਦਰ ਚਾਰ ਢੋਲ ਲਈ ਖੜਾ। ਉਹ ਮੈਂ ਕਿਹਾ ਤੂੰ ਬਾਈ ਆਹ ਚਾਰ ਢੋਲ ਕੀ ਕਰਨੇ ਆ? ਉਹ ਕਹਿੰਦਾ ਬਾਈ ਤੈਨੂੰ ਨਹੀਂ ਪਤਾ, ਮੈਨੂੰ 2000 ਲੀਟਰ diesel ਚਾਹੀਦਾ। ਮੈਂ ਕਿਹਾ 2000 ਯਾਰ, 2000 ਲੀਟਰ diesel ਤੂੰ ਕੀ ਕਰਨਾ? ਉਹ ਕਹਿੰਦਾ ਤੈਨੂੰ ਕੀ ਪਤਾ ਯਾਰ, ਤੈਨੂੰ ਸਵਾਹ ਦਾ ਪਤਾ। ਮੈਂ ਕਿਹਾ ਨਹੀਂ ਯਾਰ ਗੱਲ ਤਾਂ ਦੱਸ ਵੀ ਤੈਨੂੰ ਅੱਜ ਹੀ 2000 ਲੀਟਰ diesel ਦੀ ਲੋੜ ਕੀ ਪੈ ਗਈ? ਉਹ ਕਹਿੰਦਾ ਬਾਈ ਕਣਕ ਦਾ ਸੀਜ਼ਨ ਆਉਣ ਵਾਲਾ ਹੈ, diesel ਦਾ ਕੀ ਪਤਾ ਬਾਅਦ ਚ ਮਿਲੂ ਕਿ ਨਹੀਂ ਮਿਲੂ, ਉਹ ਸਾਡਾ ਤਾਂ ਬਹੁਤ ਔਖਾ ਹੋ ਜੂ। ਮੈਂ ਉਹਨੂੰ ਕਿਹਾ ਬਾਬਾ ਮੇਰੀ ਗੱਲ ਸੁਣ, ਤੂੰ 2 ਨਹੀਂ ਤੂੰ 4000 ਲੀਟਰ diesel ਲੈ ਕੇ ਜਾ। ਮੈਨੂੰ ਉਹ ਕਹਿੰਦਾ ਕਿਉਂ ਪੁੱਤ? ਉਹ ਮੈਂ ਕਿਹਾ ਬਾਬਾ ਉਹ ਕਣਕ ਦੇ ਸੀਜ਼ਨ ਤੋਂ ਬਾਅਦ ਫਿਰ ਝੋਨੇ ਦਾ ਸੀਜ਼ਨ ਵੀ ਆਊ, ਉਦੋਂ ਕੀ ਕਰੇਗਾ? ਸੋ ਬਈ ਮੈਂ ਤਾਂ ਇਹ ਗੱਲ ਤੋਂ ਹੈਰਾਨ ਆ ਵੀ ਇਹ ਕਿਹੜੇ ਬੰਦੇ ਨੇ ਕੰਨ 'ਚ ਫੂਕ ਮਾਰੀ ਆ ਪੈਟਰੋਲ diesel ਵਾਲੀ, ਜਿਹੜਾ ਸਾਰਾ ਮੁਲਕ ਪੈਟਰੋਲ ਪੰਪਾਂ ਵੱਲੀ ਭੱਜ ਲਿਆ। ਬਾਈ ਜੇ ਟਰਾਂਸਪੋਰਟ ਸਿਸਟਮ ਖੜਦਾ ਹੈ, ਟਰੱਕਾਂ ਵਾਲੇ ਹੜਤਾਲ ਕਰਦੇ ਆ, ਫਿਰ ਇਕੱਲੇ ਪੈਟਰੋਲ diesel ਤੇ ਥੋੜ੍ਹੀ ਇਕੱਲਾ ਅਸਰ ਪਊਗਾ ਬਾਈ, ਹੋਰ ਵੀ ਬਥੇਰੀਆਂ ਚੀਜ਼ਾਂ ਰੋਜ਼ਮੱਰਾ 'ਚ ਜਿਹੜੇ ਆਪਣੇ ਕੰਮ ਆਉਂਦੀਆਂ ਨੇ ਉਹਨਾਂ ਤੇ ਵੀ ਅਸਰ ਪਊਗਾ। ਪਤਾ ਨਹੀਂ ਕਿਹੜੇ ਬੰਦੇ ਨੇ ਕੰਨ 'ਚ ਪੈਟਰੋਲ diesel petrol pump ਵਾਲੀ ਫੂਕ ਮਾਰਤੀ ਤੇ ਸਾਰੇ ਲੋਕ petrol pump ਵੱਲ ਨੂੰ ਹੋ ਗਏ। ਉਹੀ ਕੰਮ ਹੋ ਗਿਆ ਬਾਈ, ਕਹਿੰਦਾ ਕੁੱਤਾ ਤੇਰਾ ਕੰਨ ਲੈ ਗਿਆ, ਕੰਨ ਕਿਸੇ ਨੇ ਦੇਖਿਆ ਨਹੀਂ, ਕੁੱਤੇ ਵੱਲ ਨੂੰ ਭੱਜ ਲਏ।